ਤੁਹ ਤਰਖੇ ਸਾਮੰਦੀ ਨੋਲੀ ਅਲਸੋਂ ਕੁਲਸੋਂ ਛਟੀ ਐ ਤੁਧ ਡਿਠੇ ਸੱਚੇ ਬਾਦਸ਼ਾਹ ਮਰ ਜਨਮ ਜਨਮ ਦੀ ਸਜਣਾ ਸੱਚਾ ਬਾਦਸ਼ਾਹ ਸਿਰ ਸ਼ਾਹ ਹਾਂ ਗਏ ਜਿਸ ਪਾਸ ਬੈਠਿਆ ਸੋਹੀ ਐ ਸਵਣਾ ਦਾ ਵੇਸਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਾਗ ਤਨਾ ਸ੍ਰੀ ਬਾਣੀ ਭਗਤ ਕਵੀਰ ਜੀ ਕੀ ਇੱਕ ਓੰਕਾਰ ਸਤਗੁਰ ਪ੍ਰਸਾਦ ਸਨ ਕਸਨੰਦ ਮਹੇਸ਼ ਸਮਾਨਾ ਸੇਖਨਾਗ تیر ਮਰਮਣਾ ਜਾਨਾ ਸੰਤ ਸੰਗਤ ਰਾਮ ਰਿਦੈ ਵਸਾਈ ਸਰਕ ਸਮਾਨ ਮਹੇਸ਼ ਸਮਾਨ ਸੇਖਨਾਗ ਦਿਰੋ ਮਰਮਣਾ ਜਾਨਾ ਸੰਤ ਸੰਗਤ ਰਾਮ ਰਿਦੈ ਵਸਾਈ ਰੂਮਾਨ ਸਰਗਰਮ ਸਮਾਨਾ ਸਰਪਤ ਨਰਪਤ ਨਹੀਂ ਗੁਣ ਜਾਨਾ ਚਾਰ ਬੇਲ ਅਰ ਸਿਮਰਤ ਕੁਰਾਨਾ ਕਮਲਾ ਪਤ ਕਮਲਾ ਨਹੀਂ ਜਾਨਾ ਕਹ ਕਬੀਰ ਸੋ ਭਰਮ ਨਾਹੀ पग लग राम रह शरणाही कह कबीर सो मै नाही पग लग राम रह शरणाई वाहिगुरु जी का खालसा वाहिगुरु जी की फतेह